ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਦਿੱਲੀ ਵਾਲੋ ਵਾਪਸ ਜਾਓ, ਦਿੱਲੀ ਵਾਲੋ ਵਾਪਸ ਜਾਓ, ਦਿੱਲੀ ਵਾਲੋ ਵਾਪਸ ਜਾਓ।
ਉਸ ਕੈਂਪ ਨੂੰ ਵਰਚੁਅਲੀ ਇੱਕ ਕਰਫਿਊ ਜ਼ੋਨ ਬਣਾ ਦਿੱਤਾ ਗਿਆ ਔਰ ਪਿੰਡ ਦੇ ਕਿਸੇ ਲੋਕਾਂ ਨੂੰ ਨਿਕਲਣ ਨਹੀਂ ਦਿੱਤਾ ਗਿਆ।
ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਆਪ ਤੁਸੀਂ ਸਹੂਲਤ ਦੇਣੀ ਕੋਈ ਨਹੀਂ ਤੇ ਪੰਜਾਬੀਆਂ ਨੂੰ ਸਹੂਲਤ ਲੈਣ ਕੋਈ ਨਹੀਂ ਦੇਣੀ। ਪਰ ਅੱਜ ਮਾਨ ਸਾਹਿਬ ਤੁਹਾਨੂੰ ਦੱਸ ਦਈਏ, ਨਾ ਇਹ ਕੈਂਪ ਰੁਕਣਗੇ, ਲੋਕਾਂ ਨੂੰ ਮੋਦੀ ਸਾਹਿਬ ਦੀਆਂ ਸਹੂਲਤਾਂ ਘਰ ਘਰ ਪਹੁੰਚਾ ਕੇ ਦਵਾਂਗੇ।
ਸੋ ਤੁਸੀਂ ਵੇਖ ਸਕਦੇ ਹੋ, ਮੋਹਾਲੀ 3-5 ਦੀਆਂ ਲਾਈਟਾਂ ਤੇ ਬੀਜੇਪੀ ਦੇ ਆਗੂਆਂ ਵੱਲੋਂ ਇੱਕ ਵੱਡਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕਿਉਂਕਿ ਕੱਲ ਡੇਰਾਬੱਸੀ ਦੇ ਲਾਗੇ ਪਿੰਡ ਨਗਲਾ ਵਿਖੇ ਬੀਜੇਪੀ ਦੇ ਆਗੂਆਂ ਨੂੰ ਕੈਂਪ ਲਗਾਉਣ ਤੋਂ ਰੋਕਿਆ ਗਿਆ, ਉਹਨਾਂ ਨੂੰ ਡਿਟੇਨ ਕੀਤਾ ਗਿਆ, ਉਹਨਾਂ ਨੂੰ ਧੱਕੇ ਨਾਲ ਬੱਸਾਂ 'ਚ ਬਿਠਾ ਕੇ ਲਿਜਾਇਆ ਗਿਆ। ਸੋ ਪੁਲਿਸ ਪ੍ਰਸ਼ਾਸਨ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਇਹ ਪੁਤਲਾ ਜੋ ਸਾੜਿਆ ਜਾ ਰਿਹਾ ਬੀਜੇਪੀ ਦੇ ਆਗੂਆਂ ਵੱਲੋਂ। ਸੋ ਵੱਡੇ ਆਗੂ, ਵੱਡੀ ਗਿਣਤੀ ਵਿੱਚ ਇੱਥੇ ਬੀਜੇਪੀ ਦੇ ਆਗੂ ਪਹੁੰਚੇ, ਸੁਭਾਸ਼ ਸ਼ਰਮਾ ਜੀ, ਪ੍ਰਵਿੰਦਰ ਬਰਾੜ ਜੀ, ਹਰਦੇਵ ਸਿੰਘ ਉਭਾ ਤੇ ਮੋਹਾਲੀ ਜ਼ਿਲ੍ਹੇ ਦੇ ਪ੍ਰਧਾਨ ਸੰਜੀਵ ਕੁਮਾਰ ਵਸ਼ਿਸ਼ਟ ਜੀ, ਉਹ ਵੀ ਇੱਥੇ ਪਹੁੰਚੇ ਨੇ। ਵੱਡੀ ਗਿਣਤੀ 'ਚ ਬੀਜੇਪੀ ਦੇ ਜੋ ਵਰਕਰ ਵੀ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ, ਇਹ 3-5 ਦੀਆਂ ਲਾਈਟਾਂ ਮੋਹਾਲੀ ਦੀਆਂ ਤਸਵੀਰਾਂ ਨੇ। ਸੋ ਬੀਜੇਪੀ ਦੇ ਆਗੂਆਂ ਵੱਲੋਂ, ਬੀਜੇਪੀ ਦੇ ਵਰਕਰਾਂ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਜੋ ਸਾੜਿਆ ਜਾ ਰਿਹਾ, ਕਿਉਂਕਿ ਬੀਜੇਪੀ ਦੇ ਆਗੂਆਂ ਦਾ ਕਹਿਣਾ ਹੈ ਕਿ ਭਗਵੰਤ ਮਾਨ ਸਰਕਾਰ ਉਹਨਾਂ ਨੂੰ ਲੋਕ ਭਲਾਈ ਸਹੂਲਤਾਂ ਦੇ ਕੈਂਪ ਲਗਾਉਣ ਤੋਂ ਨਹੀਂ ਰੋਕ ਸਕਦੀ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਆਪ ਪੰਜਾਬੀਆਂ ਲਈ ਕੁਝ ਕਰ ਨਹੀਂ ਰਹੀ ਤੇ ਬੀਜੇਪੀ ਨੂੰ ਕਰਨ ਦੇ ਰਹੀ। ਪਰ ਬੀਜੇਪੀ ਦੇ ਆਗੂ ਹੁਣ ਰੁਕਣ ਵਾਲੇ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਜੰਮ ਕੇ ਕੀਤੀ ਜਾ ਰਹੀ ਹੈ। ਵੱਡੇ ਵੱਡੇ ਆਗੂ ਇੱਥੇ ਪਹੁੰਚੇ ਨੇ, ਸੰਜੀਵ ਵਸ਼ਿਸ਼ਟ ਜੀ ਉਹਨਾਂ ਦੀ ਅਗਵਾਈ ਹੇਠ ਇਹ ਵੱਡਾ ਪ੍ਰੋਟੈਸਟ ਅੱਜ ਕੀਤਾ ਜਾ ਰਿਹਾ। ਪ੍ਰਵਿੰਦਰ ਬਰਾੜ ਜੀ ਪਹੁੰਚੇ ਨੇ। ਸੋ ਤੁਸੀਂ ਵੇਖ ਸਕਦੇ ਹੋ 3-5 ਦੀਆਂ ਲਾਈਟਾਂ ਮੋਹਾਲੀ ਦੀਆਂ ਤਸਵੀਰਾਂ ਨੇ। ਸੋ ਚੰਦ ਕੁ ਮਿੰਟਾਂ 'ਚ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦਾ ਪੁਤਲਾ ਜੋ ਸਾੜਿਆ ਜਾਵੇਗਾ।
ਵੱਡੀ ਗਿਣਤੀ 'ਚ ਇੱਥੇ ਬੀਜੇਪੀ ਦੇ ਵਰਕਰ ਤੇ ਬੀਜੇਪੀ ਦੇ ਆਗੂ ਪਹੁੰਚੇ ਨੇ, ਪਰਮਿੰਦਰ ਬਰਾੜ ਹੋਣੀ ਪਹੁੰਚੇ ਨੇ। ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸਾਰਿਆਂ ਨਾਲ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੇ ਪੰਜ ਲੱਟਾਂ ਦੀ, ਭਗਵੰਤ ਮਾਨ ਦਾ ਜਿਹੜਾ ਪੁਤਲਾ ਹੈ ਉਹ ਸਾੜਿਆ ਜਾਵੇਗਾ।
ਸੰਵਿਧਾਨ ਦਾ ਧਿਆਨ ਕੀਤਾ ਤਾਂ ਅਸੀਂ ਉਹਨਾਂ ਦੇ ਪੁਤਲੇ ਨੂੰ ਵੀ ਅੱਗ ਲਾਵਾਂਗੇ। ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਅੱਗੇ ਆ ਜਾਣ ਔਰ ਨਾਲ ਆ ਕੇ ਆਪਣੇ ਹੱਥੀਂ ਪੁਤਲੇ ਨੂੰ ਅੱਗ ਲਾਉਣ।
ਥੋੜਾ ਖੁੱਲ ਜਾਓ, ਖੁੱਲ ਜਾਓ।
ਕੱਲ ਜਿਹੜੇ ਕੈਂਪ ਲੱਗੇ ਸੀ, ਉਹ ਕੈਂਪ ਲੱਗੇ ਸੀ ਪੰਜਾਬ ਦੇ ਆਮ ਲੋਕਾਂ ਦੀ ਸਹੂਲਤ ਲਈ, ਜਿੱਥੇ ਲੋਕਾਂ ਨੂੰ ਘਰ ਬੈਠੀ ਸਾਰੀਆਂ ਸਹੂਲਤਾਂ ਸੀਐਸਸੀ ਸੈਂਟਰ ਦੇ ਥਰੂ ਭਾਰਤੀ ਜਨਤਾ ਪਾਰਟੀ ਦੇ ਵਰਕਰ ਜਿਹੜੇ ਸੀ, ਲੀਡਰ ਜਿਹੜੇ ਸੀ, ਇਹ ਨਾਲ ਹੋ ਕੇ ਲੋਕਾਂ ਨੂੰ ਘਰ ਬੈਠੇ ਸੇਵਾਵਾਂ ਦੇ ਰਹੇ ਸੀ। ਤੇ ਮਾਨ ਸਾਹਿਬ ਨੂੰ ਇਹ ਗੱਲ ਵੀ ਚੁੱਭ ਗਈ ਵੀ ਪੰਜਾਬ ਦੇ ਲੋਕਾਂ ਨੂੰ ਕਿਵੇਂ ਸਹੂਲਤ ਮਿਲ ਜੇ। ਸੁਭਾਸ਼ ਜੀ, ਮੈਂ ਇੱਕ ਫਾਰਮੂਲਾ ਦੇ ਦਿੰਦਾ ਮਾਨ ਸਾਹਿਬ ਨੂੰ। ਭਗਵੰਤ ਮਾਨ ਹੋਣੀ ਤੇ ਆਪ ਦੇ ਲੀਡਰ ਉਦਘਾਟਨ ਕਰਕੇ ਬੜਾ ਖੁਸ਼ ਰਹਿੰਦੇ, ਫੀਤਾ ਕੱਟ ਕੇ ਬੜਾ ਖੁਸ਼ ਰਹਿੰਦੇ ਆ। ਮਾਨ ਸਾਹਿਬ, ਕੈਂਪ ਭਾਰਤੀ ਜਨਤਾ ਪਾਰਟੀ ਦੇ ਵਰਕਰ ਲਾਉਣਗੇ, ਸੀਐਸਸੀ ਸੈਂਟਰਾਂ ਦੇ ਥਰੂ ਲਾਵਾਂਗੇ ਤੇ ਅਸੀਂ ਇਨਵਾਈਟ ਕਰਦੇ ਆ ਕੇ ਫੀਤਾ ਕੱਟੋ, ਆ ਕੇ ਰੀਬਨ ਕੱਟੋ, ਪਰ ਕੈਂਪ ਚੱਲਣ ਦਿਓ, ਪੰਜਾਬ ਦੇ ਲੋਕਾਂ ਦਾ ਭਲਾ ਤਾਂ ਹੋ ਜਾਣ ਦਿਓ। ਕਿਉਂ ਤੁਹਾਡੇ ਐਡੀ ਢਿੱਡ ਪੀੜ ਹੁੰਦੀ ਹੈ? ਆਪ ਤੁਸੀਂ ਸਹੂਲਤ ਦੇਣੀ ਕੋਈ ਨਹੀਂ ਤੇ ਪੰਜਾਬੀਆਂ ਨੂੰ ਸਹੂਲਤ ਲੈਣ ਕੋਈ ਨਹੀਂ ਦੇਣੀ। ਪਰ ਅੱਜ ਮਾਨ ਸਾਹਿਬ ਤੁਹਾਨੂੰ ਦੱਸ ਦਈਏ, ਨਾ ਇਹ ਕੈਂਪ ਰੁਕਣਗੇ, ਲੋਕਾਂ ਨੂੰ ਮੋਦੀ ਸਾਹਿਬ ਦੀਆਂ ਸਹੂਲਤਾਂ ਘਰ ਘਰ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਬੀਤੇ ਦਿਨੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਚਲਾਈ ਗਈ ਲੋਕ ਭਲਾਈ ਸਹੂਲਤਾਂ ਦੇ ਅਧੀਨ ਜਦੋਂ ਡੇਰਾਬੱਸੀ ਦੇ ਪਿੰਡ ਨਗਲਾ ਕੋਲ ਬੀਜੇਪੀ ਦੇ ਵਰਕਰ ਕੈਂਪ ਲਾਉਣ ਪਹੁੰਚਦੇ ਨੇ ਤਾਂ ਉਹਨਾਂ ਨੂੰ ਉੱਥੇ ਡਿਟੇਨ ਕੀਤਾ ਜਾਂਦਾ, ਤੰਗ ਪਰੇਸ਼ਾਨ ਕੀਤਾ ਜਾਂਦਾ ਪੁਲਿਸ ਪ੍ਰਸ਼ਾਸਨ ਵੱਲੋਂ। ਮੇਰੇ ਨਾਲ ਮੋਹਾਲੀ ਬੀਜੇਪੀ ਦੇ ਪ੍ਰਧਾਨ ਸੰਜੀਵ ਕੁਮਾਰ ਵਸ਼ਿਸ਼ਟ ਜੀ ਨੇ। ਵਸ਼ਿਸ਼ਟ ਸਾਹਿਬ, ਉਸ ਕਿਸ ਤਰ੍ਹਾਂ ਦਾ ਘਟਨਾਕ੍ਰਮ ਸੀ, ਕੀ ਹੋਇਆ ਕੱਲ?
ਦੇਖੋ, ਕੱਲ ਪਿੰਡ ਨਗਲਾ ਦੇ ਵਿੱਚ ਲੋਕ ਭਲਾਈ ਸਕੀਮਾਂ ਜਿਹੜੀਆਂ ਮੋਦੀ ਸਾਹਿਬ ਦੀਆਂ ਨੇ, ਉਹਨਾਂ ਦਾ ਕੈਂਪ ਰੱਖਿਆ ਗਿਆ ਸੀਗਾ ਔਰ ਸਾਨੂੰ ਸਵੇਰੇ ਹੀ ਫੋਨ ਆਣੇ ਸ਼ੁਰੂ ਹੋ ਗਏ ਕਿ ਤੁਸੀਂ ਇਸ ਕੈਂਪ ਨੂੰ ਬੰਦ ਕਰੋ, ਜੋ ਕਿ ਇਹ ਲੋਕ ਭਲਾਈ ਵਾਸਤੇ ਕੈਂਪ ਲਾਏ ਗਏ ਨੇ ਔਰ ਸੀਐਸਸੀ ਸੈਂਟਰ ਦੇ ਜਿਹੜੇ ਆਥੋਰਾਈਜ਼ਡ ਏਜੰਟ ਹੈ, ਉਹਨਾਂ ਦੇ ਦੁਆਰਾ ਇਹ ਕੈਂਪ ਅਸੀਂ ਸਾਰੇ ਪਲਾਨ ਕੀਤੇ ਹੋਏ ਸੀਗੇ। BJP as a logistic support ਉਸ ਕੈਂਪਾਂ ਦੇ ਵਿੱਚ ਸਾਥ ਦੇ ਰਹੀ ਸੀਗੀ। ਉਹ ਕੈਂਪ ਨੂੰ ਰੋਕਿਆ ਗਿਆ ਔਰ ਪਿੰਡ ਨਗਲੇ ਨੂੰ ਉਸ ਕੈਂਪ ਨੂੰ ਵਰਚੁਅਲੀ ਇੱਕ ਕਰਫਿਊ ਜ਼ੋਨ ਬਣਾ ਦਿੱਤਾ ਗਿਆ ਔਰ ਪਿੰਡ ਦੇ ਕਿਸੇ ਲੋਕਾਂ ਨੂੰ ਨਿਕਲਣ ਨਹੀਂ ਦਿੱਤਾ ਗਿਆ। ਅਸੀਂ ਲਗਭਗ 300-400 ਦੀ ਸੰਖਿਆ ਤੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਿਧਾਨ ਸਭਾ ਡੇਰਾਬੱਸੀ ਦੇ ਕਾਰਜਕਰਤਾ ਸੀਗੇ, ਉਹ ਸਾਰੇ ਉੱਥੇ ਇਕੱਠੇ ਹੋਏ ਤਾਂ ਕਿ ਅਸੀਂ ਪੁਲਿਸ ਨੂੰ ਔਰ ਪ੍ਰਸ਼ਾਸਨ ਨੂੰ ਸਮਝਾ ਸਕੀਏ ਕਿ ਇਹ ਲੋਕ ਭਲਾਈ ਦੇ ਕੰਮ ਹੈ, ਇਹਨੂੰ ਨਾ ਰੋਕਿਆ ਜਾਵੇ। ਪਰ ਜਦੋਂ ਇਹਨਾਂ ਦੇ ਹੁਕਮਰਾਨ ਜਿਹੜੇ ਹੈਗੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਆ, ਉਹਨਾਂ ਨੇ ਪ੍ਰਸ਼ਾਸਨ ਨੂੰ ਡਾਇਰੈਕਟ ਕੀਤਾ ਹੋਇਆ ਸੀ ਕਿਸੇ ਵੀ ਹਾਲਤ 'ਚ ਕੈਂਪ ਨਹੀਂ ਲੱਗਣ ਦੇਣਾ। ਔਰ ਪੂਰੇ ਪੰਜਾਬ ਦੇ ਵਿੱਚ ਲਗਭਗ ਜਿੱਥੇ ਹਰ ਵਿਧਾਨ ਸਭਾ ਦੇ ਵਿੱਚ ਜਿੱਥੇ ਕੈਂਪ ਲੱਗ ਰਹੇ ਸੀਗੇ, ਹਰ ਜ਼ਿਲ੍ਹੇ 'ਚ ਕੈਂਪ ਲੱਗ ਰਹੇ ਸੀ, ਉਹ ਸਾਰੇ ਕੈਂਪਾਂ ਨੂੰ ਬੰਦ ਕਰਵਾਇਆ ਗਿਆ ਤਾਨਾਸ਼ਾਹੀ ਤਰੀਕੇ ਦੇ ਨਾਲ ਔਰ ਅਸੀਂ ਸਾਰਿਆਂ ਨੇ ਗ੍ਰਿਫਤਾਰੀ ਦਿੱਤੀ। ਅੱਜ ਪੂਰੇ ਪੰਜਾਬ ਦੇ ਵਿੱਚ 117 ਦੀ 117 ਵਿਧਾਨ ਸਭਾ ਦੇ ਵਿੱਚ ਉਹ ਰੋਸ ਦੇ ਵਜੋਂ ਅੱਜ ਇੱਕ ਪ੍ਰੋਟੈਸਟ ਰੱਖਿਆ ਗਿਆ ਔਰ ਹਰ ਜਗ੍ਹਾ ਜਿਹੜੇ ਬੀਜੇਪੀ ਦੇ ਕਾਰਜਕਰਤਾ ਨੇ, ਮੋਹਾਲੀ ਵਿਧਾਨ ਸਭਾ ਦੇ ਵਿੱਚ ਜ਼ੀਰਕਪੁਰ, ਨਿਆਗਾਉਂ ਔਰ ਮੋਹਾਲੀ ਸ਼ਹਿਰ ਦੇ ਵਿੱਚ ਅਸੀਂ ਇਹ ਕਾਰਜਕ੍ਰਮ ਰੱਖੇ ਨੇ ਵਿਧਾਨ ਸਭਾ ਵਾਈਜ਼। ਔਰ ਜਿੰਨੇ ਵੀਰ ਬੀਜੇਪੀ ਦੇ ਕਾਰਜਕਰਤਾ ਨੇ ਬਹੁਤ ਹੀ ਸ਼ਾਂਤੀਪੂਰਨ, ਸ਼ਾਂਤੀਮਈ ਤਰੀਕੇ ਦੇ ਨਾਲ ਇਹ ਆਪਣਾ ਪ੍ਰੋਟੈਸਟ ਕਰਦੇ।
ਸੋ ਸਰਕਾਰ ਦੇ ਇਸ ਤਾਨਾਸ਼ਾਹੀ ਰਵੱਈਏ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਤੁਸੀਂ ਤਾਂ ਇੱਕ ਕੈਂਪ ਲਗਾਉਣ ਗਏ ਸੀ ਲੋਕ ਭਲਾਈ ਸਹੂਲਤ ਵਾਸਤੇ ਤੇ ਤੁਹਾਨੂੰ ਪਹਿਲਾਂ ਇਨਫੋਰਮੇਸ਼ਨ ਸੀ ਉੱਥੇ ਪੁਲਿਸ ਦੀ?
ਦੇਖੋ, ਇਹਦਾ ਜੋ ਨਹੀਂ, ਮੈਨੂੰ ਸਵੇਰੇ ਫੋਨ ਆਣੇ ਸ਼ੁਰੂ ਹੋ ਗਏ ਸੀਗੇ ਕਿ ਤੁਸੀਂ ਕੈਂਪ ਨਾ ਲਾਓ ਔਰ ਪਰ ਦੇਖੋ, ਸ਼ਾਂਤੀਮਈ ਤਰੀਕੇ ਦੇ ਨਾਲ ਪੀਸਫੁਲ ਪ੍ਰੋਟੈਸਟ ਕਰਦੇ ਹੋਏ ਸਾਨੂੰ ਜੇ ਪੰਜਾਬ ਦੀ ਲੜਾਈ ਲੜਨੀ ਪਏਗੀ ਤੇ ਅਸੀਂ ਲੜਾਂਗੇ। ਅੱਜ ਤੋਂ 3.5 ਸਾਲ ਪਹਿਲੇ ਜਦੋਂ ਇਹ ਸਰਕਾਰ ਆਈ ਹੈ, ਇਹ ਚੁਟਕੀਆਂ ਮਾਰ ਕੇ ਰਾਤੋਂ ਰਾਤ ਸਾਰੀ ਸਮੱਸਿਆ ਨੂੰ ਦੂਰ ਕਰਨ ਵਾਸਤੇ ਵਾਅਦੇ ਕਰਕੇ ਸਰਕਾਰ ਆਈ, ਜਿਸ ਕਰਕੇ ਲੋਕਾਂ ਨੇ ਇਹਨਾਂ ਨੂੰ ਫਰਸ਼ ਤੋਂ ਅਰਸ਼ ਤੇ ਲਿਆਂਦਾ ਔਰ 92 ਸੀਟਾਂ ਦਿੱਤੀਆਂ। ਅੱਜ ਹਾਲਾਤ ਇਹ ਨੇ ਕਿ ਜਿਹੜਾ ਕਰਜ਼ਾ ਸੀਗਾ ਉਹ 2.5 ਲੱਖ ਕਰੋੜ ਤੋਂ ਵੱਧ ਕੇ ਅੱਜ ਪੰਜਾਬ ਤੇ ਕਰਜ਼ਾ ਪਿਛਲੇ 3.5 ਸਾਲਾਂ 'ਚ ਲਗਭਗ 5 ਲੱਖ 4 ਲੱਖ ਕਰੋੜ ਹੋ ਗਿਆ, ਜਿਹਦਾ ਸ਼ਰੇਆਮ ਦਰਸਾਉਂਦਾ ਕਿ ਸਰਕਾਰ ਦੀ ਕਥਨੀ ਔਰ ਕਰਨੀ 'ਚ ਕਿੰਨਾ ਫਰਕ ਹੈਗਾ। ਇਹ ਲੋਕਾਂ ਨਾਲ ਮੋਮੋ ਠੱਗਣੀ ਕਰ ਰਹੇ ਨੇ, ਲੋਕ ਇਹਨਾਂ ਤੋਂ ਤਰਸਤ ਨੇ। ਤੁਸੀਂ ਪਿੰਡ ਜਾ ਕੇ ਦੇਖੋ, ਪਿੰਡਾਂ ਵਿੱਚ ਅੱਜ ਤੱਕ ਐਮਐਲਏ ਨਹੀਂ ਵੜੇ, ਲੋਕ ਵੜਨ ਨਹੀਂ ਦੇ ਰਹੇ। ਔਰ ਜਿੰਨਾ ਲੋਕਾਂ ਨੇ ਅੱਜ ਤੋਂ 3.5 ਸਾਲ ਪਹਿਲੇ ਇਹਨਾਂ ਨੂੰ ਪਿਆਰ ਦਿੱਤਾ ਸੀਗਾ, ਜਦੋਂ 27 ਦੇ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ, ਇਹਨਾਂ ਨੂੰ ਪਤਾ ਲੱਗੇਗਾ ਕਿ ਲੋਕਾਂ ਦੇ ਮੌਨ ਦਾ ਕੀ ਮਤਲਬ ਹੈ। ਸੋਚ ਰਹੇ ਨੇ ਲੋਕ ਚੁੱਪ ਬੈਠੇ ਨੇ ਤੇ ਸ਼ਾਇਦ ਲੋਕ ਸਾਡੇ ਹੱਕ ਵਿੱਚ ਨੇ। ਇਹ ਤੇ ਜਦੋਂ ਈਵੀਐਮ ਤੇ ਲੋਕ ਬਟਨ ਦਬਾਉਣਗੇ, ਇਹਨਾਂ ਨੂੰ ਪਤਾ ਲੱਗੇਗਾ ਕਿ ਜੇ ਫਰਸ਼ ਤੋਂ ਅਰਸ਼ ਤੇ ਜਾਇਆ ਜਾ ਸਕਦਾ ਤੇ ਅਰਸ਼ ਤੋਂ ਫਰਸ਼ ਤੇ ਸਭ ਲੋਕ ਕਿੱਦਾਂ ਲੈ ਕੇ ਆਉਂਦੇ।
ਵਿਸ਼ੇਸ਼ ਜੀ, ਵਿਰੋਧ ਜਿਹੜਾ ਹੋਇਆ ਤੁਹਾਡਾ ਉਹ ਪ੍ਰਸ਼ਾਸਨ ਵੱਲੋਂ ਕੀਤਾ ਗਿਆ, ਪਿੰਡ ਵਾਲੇ ਵੱਲੋਂ ਵੀ ਕੀਤਾ ਗਿਆ?
ਨਹੀਂ ਨਹੀਂ ਨਹੀਂ, ਪਿੰਡ ਵਾਲੇ ਤਾਂ ਚਾਹੁੰਦੇ ਨੇ ਹਰ ਕੈਂਪ 'ਚ 200 200, 250 250। ਦੇਖੋ, ਜੇ ਪਿੰਡ ਵਾਲੇ ਕਹਿਣ ਕਿ ਸਾਨੂੰ ਕੈਂਪ ਨਹੀਂ ਚਾਹੀਦਾ ਤੇ ਅਸੀਂ ਕਿੱਦਾਂ ਲਾ ਸਕਦੇ ਹਾਂ? ਕੋਈ ਜ਼ਬਰਦਸਤੀ ਕਿਸੇ ਨੂੰ ਫੜ ਕੇ ਕੈਂਪ ਲਵਾ ਸਕਦਾ? ਉਹ ਤੇ ਲੋਕ ਚਾਹੁੰਦੇ ਨੇ ਕੈਂਪ ਲੱਗਣ, ਲੋਕ ਚਾਹੁੰਦੇ ਨੇ ਆਯੁਸ਼ਮਾਨ ਦਾ ਕਾਰਡ ਬਣਨ, ਲੋਕ ਚਾਹੁੰਦੇ ਨੇ ਕਿ ਕੱਚੇ ਘਰ ਪੱਕਿਆਂ ਦੇ ਪੈਸੇ ਮਿਲਣ, ਲੋਕ ਚਾਹੁੰਦੇ ਨੇ ਕਿ ਐਲਪੀਜੀ ਦਾ ਕਨੈਕਸ਼ਨ ਮਿਲਣ, ਲੋਕ ਚਾਹੁੰਦੇ ਨੇ ਕਿ ਟਾਇਲਟਾਂ ਬਣਨ, ਲੋਕ ਚਾਹੁੰਦੇ ਨੇ ਕਿ ਜਿਹੜਾ 2000 ਕਿਸਾਨ ਦੇ ਖਾਤੇ 'ਚ ਆਵੇ, ਲੋਕ ਚਾਹੁੰਦੇ ਨੇ ਬੁਢਾਪਾ ਪੈਨਸ਼ਨ ਮਿਲੇ।
ਲੋਕ ਹਰ ਚੀਜ਼ ਚਾਹੁੰਦੇ ਨੇ, ਲੋਕਾਂ ਨੂੰ ਮਿਲ ਨਹੀਂ ਰਹੀ। ਔਰ ਤੁਸੀਂ ਹੈਰਾਨ ਹੋਵੋਗੇ ਜਾਣ ਕੇ ਕਿ ਹਿੰਦੁਸਤਾਨ ਦੇ ਵਿੱਚ ਜੇ ਸਭ ਤੋਂ ਘੱਟ ਲੋਕ ਭਲਾਈ ਸਕੀਮਾਂ ਦਾ ਫਾਇਦਾ ਕਿਸੇ ਸਟੇਟ ਨੇ ਲਿੱਤਾ ਤੇ ਉਹ ਪੰਜਾਬ ਸਟੇਟ ਨੇ ਲਿੱਤਾ। ਇਹ ਡਰਦੇ ਨੇ ਕਿ ਕਿਤੇ ਉਹਨਾਂ ਸਕੀਮਾਂ ਦੇ ਰਾਹੀਂ ਮੋਦੀ ਹਰ ਘਰ 'ਚ ਨਾ ਪਹੁੰਚ ਜਾਏ, ਪਰ ਇਹਨਾਂ ਨੂੰ ਇਹ ਨਹੀਂ ਪਤਾ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਹਰ ਘਰ ਪਹੁੰਚ ਚੁੱਕੇ ਨੇ।
ਜੀ, ਸਿਸੋਦੀਆ ਸਾਹਿਬ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਤੁਹਾਡਾ ਕੀ ਪ੍ਰਤੀਕਰਮ?
ਦੇਖੋ, ਸਿਸੋਦੀਆ ਸਾਹਿਬ ਨੇ ਕਿਹਾ ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਕੁਐਸਚਨ ਆਨਸਰ ਜੋ ਵੀ ਕਰਨਾ ਪਏ ਕਰਾਂਗੇ, 2027 ਦੇ ਵਿੱਚ ਸੱਤਾ 'ਚ ਵਾਪਸ ਆਵਾਂਗੇ। ਸੋ ਕੱਲ ਇਹਨਾਂ ਨੇ ਲੜਾਈ ਝਗੜਾ, ਸਾਮ ਦਾਮ ਦੰਡ ਭੇਦ ਦਾ ਨਮੂਨਾ ਦੇ ਦਿੱਤਾ, ਪਰ ਭਾਰਤੀ ਜਨਤਾ ਪਾਰਟੀ ਦਾ ਕਾਰਿਆਕਰਤਾ ਦੱਬਣ ਵਾਲਾ ਨਹੀਂ ਹੈਗਾ। ਮਾੜੇ ਦੌਰ ਵਿੱਚ ਵੀ ਅਸੀਂ ਸਾਹਮਣੇ ਖੜੇ ਹੋ ਕੇ ਆਪਣਾ ਨੁਕਸਾਨ ਕਰਾਇਆ, ਪਰ ਅਸੀਂ ਦੱਬੇ ਨਹੀਂ ਔਰ ਅਸੀਂ ਪੰਜਾਬ ਦੇ ਲੋਕਾਂ ਨਾਲ ਆ, ਪੰਜਾਬੀਅਤ ਦੇ ਨਾਲ ਆ। ਔਰ ਪੰਜਾਬ ਦੇ ਵਿੱਚ 2027 ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਦੁਬਾਰਾ ਪੰਜਾਬ ਦੇ ਵਿੱਚ ਇੱਕ ਮਹਾਰਾਜਾ ਰਣਜੀਤ ਸਿੰਘ ਵਰਗਾ ਯੁੱਗ ਜਿਹੜਾ ਹੈਗਾ, ਉਹ ਦੁਬਾਰਾ ਦੌਰ ਸ਼ੁਰੂ ਹੋਏਗਾ, ਜਿਹਦੇ ਵਿੱਚ ਭਾਈਚਾਰਕ ਸਾਂਝ ਹੋਏਗੀ ਔਰ ਪੰਜਾਬ ਨੂੰ ਨਸ਼ਿਆਂ ਤੋਂ ਛੂਟ ਮਿਲੂਗੀ, ਗੈਂਗਸਟਰਵਾਦ ਤੋਂ ਆਜ਼ਾਦ ਮਿਲੂਗੀ ਔਰ ਬੇਰੋਜ਼ਗਾਰੀ ਤੋਂ ਜਾਨ ਛੁੱਟੂਗੀ।
ਧੰਨਵਾਦ ਜੀ। ਸੋ ਇਹ ਸੀ ਮੇਰੇ ਨਾਲ ਸੰਜੀਵ ਵਸ਼ਿਸ਼ਟ ਜੀ, ਬੀਜੇਪੀ ਮੋਹਾਲੀ ਦੇ ਪ੍ਰਧਾਨ। ਜ਼ਿਲ੍ਹਾ ਵਿੱਚ ਪੀਸਫੁਲ ਜੋ ਪ੍ਰੋਟੈਸਟ ਕੀਤਾ ਜਾ ਰਿਹਾ ਤਿੰਨ ਪੰਜ ਦੀਆਂ ਲਾਈਟਾਂ ਤੇ, ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਇੱਥੇ ਬੀਜੇਪੀ ਦੇ ਜੋ ਵਰਕਰ ਨੇ ਉਹ ਇਕੱਠੇ ਹੋਏ ਨੇ। ਸੰਜੀਵ ਕੁਮਾਰ ਵਸ਼ਿਸ਼ਟ ਜੀ ਹੋਰੀ ਪਹੁੰਚੇ ਨੇ, ਸੁਭਾਸ਼ ਸ਼ਰਮਾ ਜੀ ਵੀ ਪਹੁੰਚਣ ਵਾਲੇ ਨੇ। ਸੋ ਪੀਸਫੁਲ ਪ੍ਰੋਟੈਸਟ ਹੈ ਉਹਨਾਂ ਵੱਲੋਂ, ਕਿਉਂਕਿ ਕੱਲ ਬਹੁਤ ਸਾਰੇ ਆਗੂ ਜਿਹੜੇ ਉਹਨਾਂ ਦੇ ਸੀ, ਉਹਨਾਂ ਨੂੰ ਡਿਟੇਨ ਕੀਤਾ ਗਿਆ ਪਿੰਡ ਨਗਲਾ ਵਿਖੇ। ਸੋ ਦੇਖ।